ਥੋੜੇ ਪਿੱਛੇ ਹੋ। ਸਰਪੰਚ ਸਾਹਿਬ, ਆ ਜਾਓ ਨਾਲ ਤੁਸੀਂ ਵੀ।
ਵੀ ਫਿਰ ਜਖੇਪਲ ਦਾ ਉੱਥੇ ਚੱਦਰ ਲਾਇਆ।
ਨਹੀਂ, ਕੋਈ ਗੱਲ ਨਹੀਂ, ਜਿਵੇਂ ਟਾਈਮ ਚਾਹੀਦਾ ਤੁਹਾਨੂੰ।
ਹੈਲੋ।
ਹਾਂਜੀ, ਟਾਈਮ ਬੀਪਰ ਚਤਰ ਨਗਰ ਦੇ ਜਖੇਪਲ ਉੱਥੇ ਕਰ ਦਿੰਦੇ ਆ।
ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਫਤਿਹ ਦੀ, ਵਾਹਿਗੁਰੂ ਜੀ ਕੀ ਫਤਿਹ।
ਬੀਪਰ ਪ੍ਰੋਗਰਾਮ ਬੀਪਰ ਕਰਾਂਗੇ। ਕੈਂਡੀਡੇਟ
ਆਪ ਹਨ ਉਹਨਾਂ ਵਿੱਚ
14 ਤਰੀਕ ਨੂੰ ਅਸੀਂ ਬੜੀ ਆਸ ਉਮੀਦ ਨਾਲ ਇੱਥੇ ਆਏ ਆ। ਸਾਡੇ ਫਾਦਰ ਸਾਹਿਬ ਨੇ ਕਾਫੀ ਇੱਧਰ ਕੰਮ ਕੀਤੇ, ਦੁੱਧ ਢੋਂਦੇ ਰਹੇ ਇਸ ਪਿੰਡ ਦੇ ਵਿੱਚੋਂ। ਸਾਰਿਆਂ ਦਾ ਬੜਾ ਪਿਆਰ ਰਿਹਾ ਹੈ। ਗਦਾਪੁਰ ਹੋ ਗਿਆ, ਮਹਿਮਦਪੁਰ ਹੋ ਗਿਆ, ਸਾਡਾ ਵੈਸੇ ਹੀ ਇਹਨਾਂ ਨਾਲ ਪਿਆਰ ਹੈ ਸ਼ੁਰੂ ਤੋਂ। ਮੈਂ ਵੀ 2 ਸਾਲ ਸੇਵਾ ਕੀਤੀ ਹੈ ਇੱਥੇ। ਸਰਪੰਚ ਸਾਹਿਬ ਨਾਲ ਗੱਲ ਹੋਈ, ਮਲਕੀਤ ਸਿੰਘ ਨਾਲ, ਉਹ ਕਹੇ welcome, ਜਦੋਂ ਮਰਜ਼ੀ ਤੁਸੀਂ ਆਓ। ਤੇ ਅੱਜ ਉਹਨਾਂ ਨੇ ਸਾਨੂੰ ਟਾਈਮ ਦਿੱਤਾ। ਅਸੀਂ ਬੜੇ ਮਾਣ ਨਾਲ ਆਏ ਹਾਂ ਕਿ ਸਾਨੂੰ ਕਦੀ ਕਦੀ ਜੋ ਵੋਟ ਹੈ ਉਹ ਪਵੇ। ਸਭ ਤੋਂ ਵੱਡੀ ਗੱਲ ਇਹ ਵੀ ਸਾਡੇ ਇਲਾਕੇ ਵਿੱਚ ਕਦੀ ਵੀ ਮੌਜੂਦਾ ਸਰਕਾਰ ਨੇ ਟਿਕਟ ਨਹੀਂ ਦਿੱਤੀ। ਅੱਜ ਪਹਿਲੀ ਵਾਰ ਹੋਇਆ ਕਿ ਮੌਜੂਦਾ ਸਰਕਾਰ ਨੇ ਸਾਡੇ ਇਲਾਕੇ 'ਚ ਸਾਨੂੰ ਟਿਕਟ ਦਿੱਤੀ ਜ਼ਿਲ੍ਹਾ ਪ੍ਰੀਸ਼ਦ ਦੀ। ਬਾਕੀ ਹੁਣ ਜ਼ੋਰ ਤੁਸੀਂ ਲਾਣਾ ਹੈਗਾ ਦੋ ਨਿਸ਼ਾਨਾਂ ਦੇ ਉੱਪਰ।
ਮੈਂ ਸਰਪੰਚ ਖੈਰਪੁਰ ਸ਼ੇਖਾਂ ਤੋਂ ਹਾਂ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਸਾਡੇ ਨਰਿੰਦਰ ਜੀ, ਉਹਨਾਂ ਦੀ ਮਾਤਾ ਜੀ, ਉਹਨਾਂ ਦੀ ਚੋਣ ਪ੍ਰਚਾਰ ਕਰਨ ਵਾਸਤੇ ਅਸੀਂ ਪਿੰਡ ਪਿੰਡ ਜਾ ਰਹੇ ਹਾਂ। ਜੋ ਪਿਛਲੇ 4 ਸਾਲ ਦੇ ਵਿੱਚ ਸਰਕਾਰਾਂ ਨੇ ਕੀਤਾ, ਸਰਕਾਰ ਨੇ ਸਾਡੀ ਨੇ, ਜਿਵੇਂ ਲਾਈਟ ਫ੍ਰੀ ਹੈ, ਆਪਣਾ ਕਿਸਾਨਾਂ ਨੂੰ ਜੋ ਟਿਊਬਵੈੱਲ ਨੇ, ਜਿਵੇਂ ਕਿਹਾ ਜਾਂਦਾ ਨਾ ਪਹਿਲਾਂ ਮੁਲਾਜ਼ਮ ਨੂੰ 8 ਘੰਟੇ ਡਿਊਟੀ ਸੀ, ਉਸੇ ਤਰ੍ਹਾਂ ਸਾਡੇ ਕਿਸਾਨਾਂ ਨੂੰ ਵੀ ਫਾਇਦਾ ਹੋ ਰਿਹਾ। ਕਿਸਾਨਾਂ ਨੂੰ ਇੰਨੀ ਸਰਕਾਰ ਨੇ ਸਹੂਲਤ ਦਿੱਤੀ ਹੈ, ਕਦੇ ਵੀ ਸਾਡੇ ਕਿਸਾਨ ਰਾਤ ਨੂੰ ਮੋਟਰ ਨਹੀਂ ਚਲਾਉਣ ਜਾਂਦੇ, ਜੋ ਦਿਨ 'ਚ ਮੋਟਰਾਂ ਚਲਾਈਆਂ ਜਾਂਦੀਆਂ ਨੇ। ਦੂਜੀ ਗੱਲ ਆ ਸਾਡੀ, ਜਿਹੜੇ ਦੂਜੇ ਆ, ਜਿਨ੍ਹਾਂ ਨੇ 600 ਯੂਨਿਟ ਤੱਕ ਬਿਜਲੀ ਹੈ ਜਿਹੜੀ ਉਹ ਫ੍ਰੀ ਦਿੱਤੀ ਹੋਈ ਹੈ, ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਨੇ। ਹੁਣ ਸਾਡੇ ਇੱਥੇ ਜਿਹੜਾ ਏਰੀਏ 'ਚ ਅਸੀਂ ਘੁੰਮ ਰਹੇ ਹਾਂ, ਇਹ ਏਰੀਆ ਲੱਗਦਾ ਘੱਗਰ ਨਾਲ, ਇੱਥੇ ਆ ਗਿਆ ਸੀ ਹੜ੍ਹ। ਹੜ੍ਹ ਦੇ ਪੀੜਤਾਂ ਕਾ ਕਦੇ ਵੀ ਕਿਸੇ ਸਰਕਾਰ ਨੇ ਇੰਨਾ ਨਹੀਂ ਕੀਤਾ ਹੈਗਾ ਕਿ ਹੜ੍ਹ ਨਾਲ ਕਿਸੇ ਨੂੰ 2, 4, 5 ਹਜ਼ਾਰ ਰੁਪਈਆ ਮੁਆਵਜ਼ਾ ਮਿਲਦਾ ਸੀ। ਹੁਣ ਅਸੀਂ ਪਿਛਲੇ ਪਿੰਡ ਸੰਜਰਪੁਰ ਸੀ, ਜਿਹੜਾ ਕਿ ਸਰਪੰਚ ਨੇ ਦੱਸਿਆ 87 ਲੱਖ ਇੱਕ ਪਿੰਡ ਨੂੰ ਜੋ ਉਹਨਾਂ ਦਾ ਹੜ੍ਹ ਦੇ ਵਿੱਚ ਫਸਲ ਮਾਰੀ ਗਈ ਹੈ, ਉਹਦਾ ਮੁਆਵਜ਼ਾ ਮਿਲਿਆ।
ਇਸ ਕਰਕੇ ਅਸੀਂ ਉਹਨਾਂ ਮੁੱਦਿਆਂ ਦੇ ਉੱਪਰ ਜੋ ਸਰਕਾਰ ਨੇ ਜੋ ਪਿਛਲੇ 4-5 ਸਾਲ ਤੋਂ ਲੋਕਾਂ ਦੇ ਵਿੱਚ ਜੋ ਕੰਮ ਕੀਤੇ, ਉਹਨਾਂ ਦੇ ਅਗੇਂਸਟ ਵੋਟ ਮੰਗ ਰਹੇ ਹਾਂ। ਉਸ ਤੋਂ ਬਾਅਦ ਸਾਡੇ ਜਿਹੜੇ ਕੈਂਡੀਡੇਟ ਨੇ, ਉਹ ਜਿਹੜੇ ਕੈਂਡੀਡੇਟ ਨਰਿੰਦਰ ਜੀ, ਇਹਨਾਂ ਦਾ ਐਡੇ ਤਗੜੇ ਬਿਜ਼ਨਸਮੈਨ ਵੀ ਨੇ ਤੇ ਲੋਕਾਂ ਦੇ ਗਰੀਬਾਂ ਦੇ ਸਾਡੇ ਇਲਾਕੇ ਦੇ ਵਿੱਚ ਕੰਮ ਆਏ ਨੇ, ਜਿਹੜੇ ਕਿ ਬਹੁਤ ਹੀ ਗਰੀਬਾਂ ਦੇ ਕੰਮ ਆਉਂਦੇ ਰਹੇ ਨੇ। ਤੇ ਸਾਡਾ ਤਾਂ ਇਹੀ ਬੇਨਤੀ ਹੈ ਮੇਰੇ ਪੂਰੇ ਜਿੰਨੇ ਵੀ ਜ਼ੋਨ ਸਾਡਾ ਪੈਂਦਾ, ਵੱਧ ਤੋਂ ਵੱਧ ਪਿੰਡ ਪਿੰਡ ਜਾ ਕੇ ਇਹ ਸਿਰਫ ਸਾਨੂੰ ਡੀਪਲੀ ਜਾ ਕੇ ਦੱਸਣਾ ਪਏਗਾ। ਸਰਕਾਰ ਤੋਂ ਵੀ ਉੱਠ ਕੇ ਇਹ ਬੰਦਾ ਉਹ ਕੰਮ ਕਰ ਸਕਦਾ ਜਿਹੜਾ ਕਿ ਕੋਈ ਕੈਂਡੀਡੇਟ ਜਾਂ ਕੋਈ ਲੀਡਰ ਸਰਕਾਰ 'ਚ ਵੀ ਨਹੀਂ ਕਰ ਸਕਦਾ। ਕਿਵੇਂ ਹੈ ਕਿ ਇਹ ਕਿਸੇ ਗਰੀਬ ਦਾ ਮਕਾਨ ਬਣਵਾਉਣਾ, ਕੱਲ੍ਹ ਨੂੰ ਕਿਸੇ ਨੂੰ ਵਿਆਹ ਸ਼ਾਦੀ ਜਾਂ ਹਰੇਕ ਤਰ੍ਹਾਂ ਦਾ ਉਹ ਵੀ ਕੰਮ ਕਰ ਸਕਦੇ ਨੇ। ਦੂਜੀ ਗੱਲ, ਸਾਡੇ MLA ਸਾਹਿਬ ਦੇ ਇੰਨੇ ਕਲੋਜ਼ ਨੇ, ਸਾਡੇ MLA ਸਾਹਿਬ ਨੇ ਸਾਡੇ ਹਲਕੇ ਵਾਸਤੇ ਬਹੁਤ ਕੀਤਾ। ਸਾਡੇ ਇਸ ਇਲਾਕੇ ਨੂੰ ਇਹ MLA ਸਾਹਿਬ ਕੋਲ ਜਾ ਕੇ ਸਾਡੀ ਆਵਾਜ਼ ਚੱਕ ਸਕਦੇ ਨੇ। ਜਿਵੇਂ ਘੱਗਰ ਦਾ ਏਰੀਆ ਹੈ, ਇੱਥੇ ਪ੍ਰੋਬਲਮ ਨੇ, ਜੋ ਸੜਕਾਂ ਦੀ ਪ੍ਰੋਬਲਮ ਨੇ, ਬਾਕੀ ਦਾ ਸੜਕਾਂ ਦਾ ਵੀ ਕੰਮ ਸ਼ੁਰੂ ਹੋ ਗਿਆ, ਸੜਕਾਂ ਵੀ ਬਹੁਤ ਤਗੜੇ ਪੱਧਰ 'ਤੇ ਚੱਲ ਰਿਹਾ ਕੰਮ ਸੜਕਾਂ ਦਾ ਵੀ। ਤੇ ਬਾਕੀ ਸਾਡੇ ਕੈਂਡੀਡੇਟ ਜੀ ਦੱਸਣਗੇ ਸਾਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਸੀਂ ਪਿੰਡ ਪਿੰਡ ਜਾ ਰਹੇ ਹੈਗੇ ਹਾਂ, ਜਿਵੇਂ ਹੁਣ ਪਿੱਛੇ ਪਿੰਡ 'ਚ ਗਏ ਹਾਂ, ਮਲਕੀਤ ਸਿੰਘ ਸਰਪੰਚ ਹੈਗਾ, ਸਾਰੇ ਪੰਚਾਇਤ ਨੇ ਸਵਾਗਤ ਕੀਤਾ ਸਾਡਾ, ਵਧੀਆ ਰਿਸਪੌਂਸ ਦਿੱਤਾ ਉਹਨਾਂ ਨੇ। ਹੁਣ ਉੱਥੇ ਦੀ ਗੱਲ ਕਰਦੇ ਹਾਂ ਵੀ ਸਾਡੀ ਜੋ ਸਰਕਾਰ ਨੇ ਕੰਮ ਕੀਤੇ ਨੇ, ਉਹਦੇ ਲਿਹਾਜ਼ ਨਾਲ ਅਸੀਂ ਵੋਟਾਂ ਮੰਗਦੇ ਪਏ ਹਾਂ। ਜਿੱਦਾਂ ਕਿ ਹੁਣ ਹੜ੍ਹ ਦੀ ਗੱਲ ਕੀਤੀ ਮੇਰੇ ਵੀਰ ਨੇ, ਸਰਪੰਚ ਗੁਰਚਰਨ ਸਿੰਘ ਖੈਰਪੁਰ ਜੱਟਾਂ ਤੋਂ, ਇਹਨਾਂ ਨੇ ਜੋ ਗੱਲ ਕੀਤੀ ਹੈ ਵੀ ਕਿ ਹੜ੍ਹ ਦੇ ਟਾਈਮ ਦੇ ਵਿੱਚ ਜਦੋਂ ਵੀ ਕੋਈ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹ ਫਸਲਾਂ ਦੇ ਵਿੱਚ ਕੋਈ 2000, 4000 ਮੁਆਵਜ਼ਾ ਮਿਲਦਾ ਹੈ। 87 ਲੱਖ ਰੁਪਇਆ ਬੜੀ ਵੱਡੀ ਰਕਮ ਹੈ ਇੱਕ ਪਿੰਡ ਨੂੰ ਦੇਣੀ, ਬਹੁਤ ਵੱਡੀ ਰਕਮ ਹੈ, ਜਿਹੜਾ 20,000 ਕਿੱਲੇ ਦੇ ਹਿਸਾਬ ਨਾਲ 87 ਲੱਖ ਰੁਪਏ ਇਹਨਾਂ ਨੂੰ ਦਿੱਤਾ ਹੈਗਾ। ਬਾਕੀ ਅੱਗੇ ਜੋ ਵੀ ਹੋਰ ਕੰਮ ਹੈਗੇ ਨੇ, ਰਹਿੰਦੇ ਹੋਏ ਨੇ, ਉਹ ਵੀ ਪੂਰੇ ਹੋਣਗੇ, ਕਿਉਂਕਿ ਕੰਮ ਤੇ ਸਾਰੀ ਉਮਰ ਮੁੱਕਣੇ ਨਹੀਂ ਹੈਗੇ। ਅੱਜ ਅਸੀਂ ਇਹ ਕੰਮ ਪੂਰੇ ਕੀਤੇ ਨੇ, ਅੱਗੇ ਕੋਈ ਡਿਮਾਂਡ ਨਵੀਂ ਫਿਰ ਆਏਗੀ। ਹੁਣ ਅਸੀਂ ਗਦਾਪੁਰ ਆਏ ਹਾਂ, ਗਦਾਪੁਰ 'ਚ ਵੀ ਸਾਨੂੰ ਅੱਛਾ ਹੁੰਗਾਰਾ ਮਿਲਿਆ ਤੇ ਸਾਰੇ ਸਰਪੰਚ ਪੰਚਾਇਤਾਂ ਨਾਲ ਨੇ ਹੈਗੀਆਂ ਨੇ। ਜੋ ਵੀ ਇਹਨਾਂ ਦੀਆਂ ਕੋਈ ਸਮੱਸਿਆ ਹੋਈਆਂ, ਅਸੀਂ ਪੂਰੀਆਂ ਕਰਾਂਗੇ, ਜਿਹੜੀਆਂ ਰਹਿ ਗਈਆਂ ਹੈਗੀਆਂ ਨੇ। ਅਗਲੇ ਸਾਲ ਵਿੱਚ, ਹੁਣ ਨਵਾਂ ਸਾਲ ਚੱਲ ਰਿਹਾ ਹੈ, ਜਿਹੜਾ ਕੋਈ ਕੰਮ ਹੈਗਾ ਇਹਨਾਂ ਦੇ ਸਾਰੇ ਪੂਰੇ ਕਰਾਂਗੇ। ਸਾਨੂੰ ਪਬਲਿਕ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਦਾ ਪਿਆ, ਕਿਉਂਕਿ ਸਰਕਾਰਾਂ ਨੇ ਜਿਹੜੇ ਕੰਮ ਕੀਤੇ ਨੇ, ਉਹਦਾ ਸਾਨੂੰ ਪੂਰਾ ਬੈਨੀਫਿਟ ਮਿਲਦਾ ਪਿਆ। ਕੁਛ ਮੇਰਾ ਇਲਾਕਾ ਹੈਗਾ, ਸਾਡੀ ਜਾਣ ਪਹਿਚਾਣ ਅੱਛੀ ਹੈਗੀ ਏ, ਚਿਹਰੇ ਨੂੰ ਵੇਖ ਕੇ ਵੋਟ ਪਾਉਂਦੇ ਲੋਕੀ। ਕੁਛ ਜਿਵੇਂ ਵੀ ਹੋਇਆ, ਅਸੀਂ ਅੱਛਾ ਕਰਾਂਗੇ, ਅਸੀਂ ਜਿੱਤ ਕੇ ਅੱਗੇ ਜਾਂਦੇ ਹਾਂ ਤੇ ਜੋ ਵੀ ਇਹਨਾਂ ਦੀਆਂ ਡਿਮਾਂਡਾਂ ਹੈਗੀਆਂ ਨੇ, ਅਸੀਂ ਪੂਰੀਆਂ ਕਰਾਂਗੇ। 14 ਤਰੀਕ ਨੂੰ ਵੋਟਾਂ ਹੈਗੀਆਂ ਨੇ, ਦੋ ਬੈਲਟ ਪੇਪਰ ਮਿਲਣੇ ਨੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ। ਮੈਂ ਜ਼ਿਲ੍ਹਾ ਪ੍ਰੀਸ਼ਦ ਲੜ ਰਿਹਾ ਤੇ ਅਸੀਂ ਇਹੀ ਆਸ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਹੈਗੀਆਂ ਨੇ ਸਾਨੂੰ ਪੈਣ, ਤਾਂ ਕਿ ਜਿੱਤ ਕੇ ਅਸੀਂ ਅੱਗੇ ਸਰਕਾਰ 'ਚ ਜਾ ਸਕੀਏ ਤੇ ਇਹਨਾਂ ਦੇ ਰਹਿੰਦੇ ਕੰਮ ਪੂਰੇ। ਇੱਥੇ ਹੀ ਹੈ ਮੇਰਾ ਸਾਲ ਦੇ ਵਿੱਚ ਇੱਕ ਮਹੀਨਾ ਹੁੰਦਾ ਮੇਰਾ ਉੱਥੇ ਜ਼ਰੂਰੀ, ਉਹ ਮੈਂ 15-15 ਦਿਨ ਵੀ ਕਰਕੇ ਉੱਥੇ ਕੱਟ ਲਾਂਗਾ। ਮੈਂ ਇੱਥੇ ਰਹਿ ਕੇ ਖੁਸ਼ ਹਾਂ।